ਜਦੋਂ ਧੀਆਂ ਥਾਣੇ 'ਚ ਜਾਂਦੀਆਂ ਨੇ ਨਾ, ਉਦੋਂ ਉਹ ਮਾਹੌਲ ਬੜਾ ਮਤਲਬ ਬਹੁਤ ਹੀ ਭਾਵੁਕ ਕਰਨ ਵਾਲਾ ਸੀਗਾ ਕਿ ਮੈਂ ਤਾਂ ਵੈਸੇ ਵੀ ਕਹਿੰਦਾ ਵੀ ਰੀਅਲ ਦੇ ਵਿੱਚ ਵੀ ਕਿਸੇ ਦੀ ਧੀ ਭੈਣ ਥਾਣੇ ਨਾ ਜਾਵੇ, ਹੈ ਨਾ, ਵੀ ਬਹੁਤ ਔਖਾ ਹੁੰਦਾ ਕਿਸੇ ਪਿਓ ਦੇ ਲਈ।
ਕੀ ਕਹਿੰਦਾ ਵੀ ਆ ਜਾਓ ਕੁੜੀਓ, ਮੈਨੂੰ ਪਿਸ਼ਾਬ ਕਰਾ ਦਿਓ, ਦਰਵਾਜ਼ਾ ਨਾ ਖੋਲਿਓ, ਓਏ ਇਹਦੇ ਨਾਲੋਂ ਤਾਂ ਮੈਂ ਮਰੇ ਹੀ ਚੰਗਾ ਸੀ।
ਇਹ ਜਵਾਨ ਕੁੜੀਆਂ ਦਾ ਇਹ ਬਾਪੂ ਬਣੇ ਹੋ ਤੁਸੀਂ, ਹੈਂ? ਇਹ ਕੀ ਆਫਤ ਆ ਗਈ ਸੀ ਤੁਹਾਨੂੰ ਇੰਨੀ, ਹੈ ਕਿ ਬਾਪੂ ਬਣਨਾ ਪੈ ਗਿਆ?
ਮੈਂ ਤਾਂ ਦਾਦਾ ਵੀ ਬਣਿਆ ਹੋਇਆ ਪਹਿਲਾਂ, ਬਾਪੂ ਤਾਂ ਛੋਟੀ ਗੱਲ ਹੈ।
ਇਹ ਤੇ ਹੈ। ਹਾਂ, ਅੱਛਾ, ਵੈਸੇ ਨਾ ਜਿਹੜੇ ਆਪਣੇ ਫਾਦਰ ਸਾਹਿਬ ਹੁੰਦੇ ਨੇ, ਹਨਾ, ਉਹਨਾਂ ਦੇ ਮੋਸਟਲੀ ਜਿਹੜੀਆਂ ਇਹ ਕੁੜੀਆਂ ਜ਼ਿਆਦਾ ਅਟੈਚ ਹੁੰਦੀਆਂ ਆਪਣੇ ਫਾਦਰ ਸਾਹਿਬ ਨਾਲ, ਹਨਾ, ਤੇ ਜਿਹੜਾ ਮੁੰਡਾ ਹੁੰਦਾ ਉਹ ਵਿਚਾਰਾ ਛਿੱਤਰ ਖਾਂਦਾ ਹੁੰਦਾ।
ਵੀ ਪੁੱਤ ਕੁਛ ਹੋਇਆ? ਤੇ ਨਹੀਂ ਨਹੀਂ ਪਾਪਾ, ਪਾਪਾ ਨੂੰ ਫਿਰ ਵੀ ਪਤਾ ਲੱਗ ਜਾਂਦਾ।
ਕੁਛ ਵੀ ਦੁੱਖ ਹੁੰਦਾ ਹੈ ਪਾਪਾ ਨੂੰ, ਮੈਂ ਕਿਹਾ ਪਾਪਾ ਇੱਦਾਂ ਇੱਦਾਂ, ਉਹ ਪਤਾ ਨਹੀਂ ਤੂੰ ਨਾ ਹੀ ਨਹੀਂ ਕਰਦੇ ਹੋਏ, ਪਿਆਰ ਹੀ ਇੰਨਾ।
ਹਾਂ, ਨਹੀਂ।
ਬੜੀ ਰੋਕ ਟੋਕ ਸੀਗੀ ਕਿ ਉਹੀ ਕਿ ਕੁੜੀਆਂ ਉਹ ਹੈ ਨਾ, ਕਿ ਮੁੰਡਾ ਹੁੰਦਾ ਤਾਂ ਭੇਜ ਦਿੰਦੇ, ਬਟ ਇੱਕ ਕੁੜੀ ਦੀ ਇੱਕ ਉਹ ਰਿਸਪੌਂਸਿਬਿਲਿਟੀ ਹੁੰਦੀ ਹੈ ਕਿ ਹਾਂ, ਸੋਚ ਪੈ ਜਾਂਦੀ ਹੈ ਪਿੱਛੋਂ, ਡਰਦੇ ਵੀ ਨੇ, ਰਾਈਟ।
ਹਾਂ, ਹੁੰਦਾ ਕਿ ਹਾਂ ਡਰਦੇ ਵੀ ਨੇ। ਬਿਲਕੁਲ। ਤਾਂ ਅੱਛਾ ਭਾਜੀ, ਤੁਸੀਂ ਦੱਸੋ ਹੁਣ ਤੁਹਾਨੂੰ ਕਿੰਨੇ ਕੁ ਗਾਲਾਂ ਪਈਆਂ ਬਾਪੂ ਤੋਂ?
ਬਾਪੂ ਤੋਂ ਤਾਂ ਨਹੀਂ, ਬੇਬੇ ਤੋਂ ਬਹੁਤ ਪਈ ਹੈ, ਮੰਮੀ ਨੇ ਤਾਂ ਬਹੁਤ ਕੁੱਟਿਆ ਜੀ ਮੈਨੂੰ।
ਅੱਛਾ।
ਪਹਿਲਾਂ ਸਕੂਲ 'ਚੋਂ ਛਿੱਤਰ ਖਾ ਕੇ ਆਉਂਦੇ, ਫਿਰ ਘਰੇ ਮੰਮੀ ਨੇ ਕੁੱਟਣਾ ਅਤੇ ਫਿਰ ਜਾ ਕੇ ਕਹਿਣਾ ਵੀ ਇਹਨੇ ਕਿਉਂ ਗਲਤੀ ਕੀਤੀ ਹੈ, ਫਿਰ ਉੱਥੋਂ ਦੁਬਾਰੇ ਫਿਰ ਕੁਟਵਾਉਣਾ।
ਅੱਛਾ, ਤਾਂ ਮਤਲਬ ਕਿ ਐ ਹੁੰਦਾ ਕਿ ਇਹ ਕੁੜੀਆਂ ਜਿਹੜੀਆਂ ਸਾਡੇ ਨਾਲ, ਭੈਣਾਂ ਜਿਹੜੀਆਂ, ਇਹ ਮਾੜਾ ਕਰ ਜਾਂਦੀਆਂ।
ਕਈ ਵਾਰੀ ਕਰ ਜਾਂਦੇ, ਇਹ ਇੱਕ ਮਿੱਠੀ ਨੋਕ ਝੋਕ ਹੁੰਦੀ ਹੈ, ਹੈ ਨਾ, ਇਹ ਤਾਂ ਹੁੰਦਾ ਹੀ ਹੈ ਭੈਣਾਂ ਭਰਾਵਾਂ 'ਚ, ਇਹ ਹੋਣਾ ਵੀ ਚਾਹੀਦਾ।
ਤਾਂ ਰੀਅਲ ਲਾਈਫ ਦੇ ਵਿੱਚ ਕੀ ਲੱਗਦਾ ਹੈ ਕਿ ਐਜ਼ ਅ ਫਾਦਰ ਫਿਗਰ ਜੇ ਤੁਸੀਂ ਖੁਦ ਨੂੰ ਵੇਖੋ ਕਿ ਬੱਚਿਆਂ ਨੂੰ ਕਿੰਨੀ ਕੁ ਖੁੱਲ੍ਹ ਦੇਣੀ ਚਾਹੀਦੀ ਆ, ਕੁੜੀ ਤੇ ਮੁੰਡਾ ਦੋਵਾਂ ਨੂੰ ਹੀ?
ਦੇਖੋ, ਬੱਚਿਆਂ ਨੇ ਤੁਹਾਡੇ ਤੋਂ ਸਿੱਖਣਾ ਹੁੰਦਾ, ਬੱਚਿਆਂ ਦੇ ਹੀਰੋ ਮਾਂ ਬਾਪ ਹੀ ਹੁੰਦੇ ਨੇ। ਜਿਹੋ ਜਿਹੀ ਮਾਂ ਦੀ ਸੋਚ ਹੋਊ ਜਾਂ ਪਿਓ ਦੀ ਹੋਊ, ਉਹੋ ਜਿਹੀ ਬੱਚਿਆਂ ਦੀ ਹੁੰਦੀ ਹੈ। ਮੇਰੇ ਘਰ ਦੇ ਵਿੱਚ ਜੇ ਕੋਈ ਮੇਰਾ ਸੇਵਾਦਾਰ ਵੀ ਹੈ ਘਰ ਦਾ, ਮੇਰੇ ਬੱਚੇ ਬਾਹਰੋਂ ਆਉਂਦੇ ਆ ਤਾਂ ਉਹਨਾਂ ਦੇ ਵੀ ਪੈਰੀਂ ਹੱਥ ਲਾ ਕੇ ਮਿਲਦੇ ਨੇ। ਇਹ ਨਹੀਂ ਕਿ ਇਹ ਸਾਡਾ ਕੋਈ ਮਤਲਬ ਸੇਵਾਦਾਰ ਹੈ, ਇਹਨੂੰ ਉੱਦਾਂ ਦਾ ਟਰੀਟ ਕਰੀਏ, ਉਹਨਾਂ ਨੂੰ ਵੀ ਉਹ ਮਾਂ ਪਿਓ ਦੀ ਤਰ੍ਹਾਂ ਹੀ ਟਰੀਟ ਕਰਦੇ ਨੇ। ਗਰੀਬ ਬੰਦੇ ਨੂੰ ਹੋਰ ਕੁਛ ਨਹੀਂ ਚਾਹੀਦਾ ਹੁੰਦਾ, ਉਹਨੂੰ ਇੱਜ਼ਤ ਮਿਲ ਜੇ ਨਾ, ਉਹ ਕਹਿੰਦਾ ਮੈਨੂੰ ਸਭ ਕੁਛ ਮਿਲ ਗਿਆ। ਤੁਸੀਂ ਗਰੀਬ ਬੰਦੇ ਨੂੰ ਇੱਜ਼ਤ ਦਿੰਦੇ ਹੋ, ਉਹ ਬੰਦਾ ਤੁਹਾਡੇ ਲਈ ਜਾਨ ਦੇਣ ਲਈ ਵੀ ਤਿਆਰ ਹੋ ਜਾਂਦਾ। ਜਦੋਂ ਜਿਹੜੇ ਚਲਾਕ ਬੰਦੇ, ਜੇ ਚਾਰ ਭਰਾ ਨੇ,
ਹਾਂਜੀ।
ਜਿਹੜਾ ਭਰਾ ਭੋਲਾ ਹੁੰਦਾ ਸੀ ਨਾ, ਉਹਨੂੰ ਉਹ ਰਾਹ ਦੇ ਉੱਤੇ ਜ਼ਮੀਨ ਦੇ ਦਿੰਦੇ, ਜਿਹੜੀ ਜੇ ਰਾਹ ਦੇ ਉੱਤੇ ਲੱਗਦੀ ਹੈ, ਸੜਕ 'ਤੇ ਲੱਗਦੀ, ਜਾਂ ਵੀ ਇੱਥੇ ਉਜਾੜਾ ਜ਼ਿਆਦਾ, ਵੀ ਚਲੋ ਇਹਨੇ ਕਿਹੜਾ ਕੁਛ ਕਹਿਣਾ, ਆਪ ਅੰਦਰ ਲੈਣੀ। ਇੱਕ ਸਰਕਲ ਘੁੰਮ ਕੇ ਉਹੀ ਆਉਂਦਾ। ਹੁਣ ਕੀ ਹੋਇਆ ਕਿ ਜਿਹੜੀਆਂ ਸੜਕ ਵਾਲੀਆਂ ਜ਼ਮੀਨਾਂ ਉਹ ਮਹਿੰਗੀਆਂ ਹੋ ਗਈਆਂ। ਪਹਿਲਾਂ ਲੋਕ ਦਾਜ ਦੇ ਇੰਨੇ ਲੋਭੀ ਸੀਗੇ, ਇੰਨਾ ਦਾਜ ਲੈਂਦੇ ਸੀ ਜਿਹਦੇ 20-30 ਕਿੱਲੇ ਹੁੰਦੇ ਸੀਗੇ। ਹੁਣ ਕੀ ਹੋ ਗਿਆ, ਮੁੰਡੇ ਨਲਾਇਕ ਹੁੰਦੇ ਨੇ, ਕੁੜੀ ਪੜ੍ਹੀ ਲਿਖੀ ਮਿਲ ਜਾਂਦੀ ਹੈ, ਉਹ ਆਈਲੈਟਸ ਕਰਕੇ ਬਾਹਰ ਜਾਂਦੀ ਹੈ, ਉਹ ਹੁਣ ਕੁੜੀ ਦਾਜ ਲੈਂਦੀ ਹੈ ਮੁੰਡੇ ਵਾਲਿਆਂ ਤੋਂ। ਕੁੜੀਆਂ ਇੰਨੀਆਂ ਕਾਬਲ ਹੋ ਗਈਆਂ ਅਤੇ ਇਹ ਪਰਮਾਤਮਾ ਕੋਈ ਸਰਕਲ ਇੱਦਾਂ ਦਾ ਬਣਾਉਂਦਾ ਵੀ ਕੋਈ ਨਹੀਂ, ਜੋ ਮਰਜ਼ੀ ਜੋ ਕਰੀ ਜਾਓ, ਮੁੜ ਕੁੜ ਕੇ ਉੱਥੇ ਹੀ ਆਉਣਾ, ਵੀ ਪਰਮਾਤਮਾ ਦੀ ਰਜ਼ਾ 'ਚ ਹੀ ਰਹਿਣਾ ਚਾਹੀਦਾ। ਮਤਲਬ ਉਹ ਦੇਖ ਕੇ ਚੱਲਣਾ ਚਾਹੀਦਾ ਬੰਦੇ ਨੂੰ। ਅੱਜ ਕੱਲ੍ਹ ਪੈਰ ਪੈਰ 'ਤੇ ਧੋਖਾ, ਪਰ ਫਿਰ ਵੀ ਦੇਖ ਕੇ ਚੱਲਣਾ ਚਾਹੀਦਾ, ਖਾਸ ਕਰਕੇ ਕੁੜੀਆਂ ਨੂੰ ਤਾਂ ਬਹੁਤ ਕੁਝ ਦੇਖਣਾ ਪੈਂਦਾ।
ਚਾਹਾਂਗੀ ਅਵਨੂਰ, ਤੁਹਾਡੀ ਬਹੁਤ ਪਿਆਰੀ ਜੀ ਆਵਾਜ਼ ਹੈ, ਤੁਸੀਂ ਇੱਕ ਗੀਤ ਸੁਣਾ ਦਿਓ ਤੇ ਭਾਜੀ ਤੁਸੀਂ ਵੀ ਸਾਥ ਦਿਓ।
ਆਪਣੀ ਮੂਵੀ ਵਾਲਾ ਹੀ ਗਾਈਏ, ਮੂਵੀ ਵਾਲਾ ਗਾਣਾ।
ਚੱਲ।
ਪੁੱਤਾਂ ਨਾਲੋਂ
ਵੱਧ ਕੇ ਪਿਆਰੀਆਂ ਨੇ ਹੁੰਦੀਆਂ, ਧੀਆਂ ਰਾਜ ਦੁਲਾਰੀਆਂ ਨੇ ਹੁੰਦੀਆਂ।
ਬਾਪੂ ਰਾਜਾ
ਧੀ ਤੇ ਬਾਪੂ ਦੋ ਜਣੇ ਇੱਕ ਦੂਜੇ ਲਈ ਹੀ ਬਣੇ, ਧੀ ਤੇ ਬਾਪੂ ਦੋ ਜਣੇ ਇੱਕ ਦੂਜੇ ਲਈ ਹੀ ਬਣੇ।
ਮੋਹ ਤੇ ਪਿਆਰ ਦਿਲਾਂ ਦੇ ਵਿੱਚੋਂ
ਡੁੱਲ ਡੁੱਲ ਕੇ ਪੈਂਦਾ,
Kuriyan Jawan ਹੋਇਆ Bapu Preshaan,
ਪਰੇਸ਼ਾਨ ਪਰੇਸ਼ਾਨ
ਸ਼ਾਨ ਰਹਿੰਦਾ।
Rozana Spokesman ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਹੈ ਜੀ Kuriyan Jawan Bapu Preshaan 2 ਦੀ ਸਟਾਰ ਕਾਸਟ। ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਜਾਣਾਂਗੇ ਮਜ਼ੇਦਾਰ ਜੇ ਕਿੱਸੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਵਧੀਆ।
ਬਹੁਤ ਵਧੀਆ।
ਅੱਛਾ, ਵੈਸੇ ਮੈਂ ਇਹ ਤਾਂ ਦੇਖ ਰਹੀ ਹੈ ਕਿ ਐਨਰਜੀ ਜਿਹੜੀ ਹੈ ਤੁਹਾਡੇ ਸਾਰਿਆਂ 'ਚ ਫੁੱਲ ਹੈ। ਵੈਸੇ ਹੀ ਭਾਜੀ ਦੀ ਐਨਰਜੀ ਘੱਟ ਨਹੀਂ ਹੁੰਦੀ ਤੇ ਕੁੜੀਆਂ ਵੀ ਇੰਨੀਆਂ ਤੇਜ਼ ਆ, ਸਾਡੀਆਂ ਐਨਰਜੀ ਕਿਤੇ ਡਿੱਗਣ ਨਹੀਂ ਦਿੰਦੀਆਂ, ਹੈ ਕਿ ਨਹੀਂ?
ਬਿਲਕੁਲ, ਬਹੁਤ ਜ਼ਿਆਦਾ ਹੀ ਤੇਜ਼ ਹੈ।
ਅੱਛਾ, ਇਹ ਜਵਾਨ ਕੁੜੀਆਂ ਦਾ ਇਹ ਬਾਪੂ ਬਣੇ ਹੋ ਤੁਸੀਂ, ਹੈ ਇਹ ਕੀ ਆਫਤ ਆ ਗਈ ਸੀ ਤੁਹਾਨੂੰ ਇੰਨੀ, ਹੈ ਕਿ ਬਾਪੂ ਬਣਨਾ ਪੈ ਗਿਆ?
ਮੈਂ ਤਾਂ ਦਾਦਾ ਵੀ ਬਣਿਆ ਹੋਇਆ ਪਹਿਲਾਂ, ਬਾਪੂ ਤਾਂ ਛੋਟੀ ਗੱਲ ਹੈ। ਤੇ ਮੈਂ ਮੰਜੇ ਬਿਸਤਰੇ ਦਾਦਾ ਬਣਿਆ ਤੇ ਪਿਓ ਬਣਨਾ ਤਾਂ ਕੋਈ ਐਡੀ ਗੱਲ ਨਹੀਂ ਲੱਗੀ, ਪਰ ਇੰਨੀਆਂ ਸਿਆਣੀਆਂ ਕੁੜੀਆਂ ਦਾ ਪਿਓ ਬਣਨਾ ਮਤਲਬ ਮਾਣ ਵਾਲੀ ਗੱਲ ਹੁੰਦੀ।
ਕੀ ਬਾਤ ਹੈ। ਅੱਛਾ, ਵੈਸੇ ਨਾ ਜਿਹੜੇ ਆਪਣੇ ਫਾਦਰ ਸਾਹਿਬ ਹੁੰਦੇ ਨੇ, ਹਨਾ, ਉਹਨਾਂ ਦੇ ਮੋਸਟਲੀ ਜਿਹੜੀਆਂ ਇਹ ਕੁੜੀਆਂ ਜ਼ਿਆਦਾ ਅਟੈਚ ਹੁੰਦੀਆਂ ਆਪਣੇ ਫਾਦਰ ਸਾਹਿਬ ਨਾਲ, ਹਨਾ, ਤੇ ਜਿਹੜਾ ਮੁੰਡਾ ਹੁੰਦਾ ਉਹ ਵਿਚਾਰਾ ਛਿੱਤਰ ਖਾਂਦਾ ਹੁੰਦਾ ਆਪਣੇ ਪਿਓ ਤੋਂ, ਹਨਾ, ਮੋਸਟਲੀ। ਤਾਂ ਤੁਸੀਂ ਤਿੰਨਾਂ ਦੀ ਇੱਕ ਇੱਕ ਹੈਬਿਟ, ਜਦੋਂ ਵੀ ਕੋਈ ਆਪਣੇ ਪਾਪਾ ਤੋਂ ਕੋਈ ਗੱਲ ਮਨਾਣੀ ਹੁੰਦੀ ਹੈ ਤਾਂ ਕੀ ਕੀ ਟ੍ਰਿਕਸ ਜਿਹੜੀਆਂ ਤੁਸੀਂ ਤਿੰਨੋਂ ਯੂਜ਼ ਕਰਦੀਆਂ ਹੋ?
ਦੱਸੋ।
ਮੈਂ ਤਾਂ ਬਸ ਥੋੜਾ ਜਿਹਾ ਦੁਖੀ ਹੋਣਾ ਹੁੰਦਾ, ਇੱਕ ਟ੍ਰਿਕ ਨਹੀਂ ਹੈਗੀ ਵੈਸੇ ਹੀ, ਮਤਲਬ ਜਿਵੇਂ ਮੈਂ ਦੁਖੀ ਆ, ਪਾਪਾ ਦਾ ਮੈਨੂੰ ਫੋਨ ਆਇਆ ਵੀ ਪੁੱਤ ਕਿਵੇਂ, ਮਤਲਬ ਪਾਪਾ ਨੂੰ ਮੇਰੀ ਆਵਾਜ਼ ਤੋਂ ਹੀ ਪਤਾ ਲੱਗ ਜਾਂਦਾ ਵੀ ਸਾਡੀ ਬੌਂਡਿੰਗ ਬਹੁਤ, ਵੀ ਪੁੱਤ ਕੁਛ ਹੋਇਆ? ਤੇ ਨਹੀਂ ਨਹੀਂ ਪਾਪਾ ਨੂੰ ਫਿਰ ਵੀ ਪਤਾ ਲੱਗ ਜਾਂਦਾ। ਫਿਰ ਐਂ ਕਰ ਪੁੱਤ, ਮੈਂ ਪੈਸੇ ਪਾਉਣਾ ਜਾਂ ਸ਼ਾਪਿੰਗ ਕਰਨਾ, as simple as that.
ਕਿਆ ਟ੍ਰਿਕ ਹੈ ਬਈ।
ਕੀ ਬਾਤ, ਟ੍ਰਿਕ ਵੀ ਨਹੀਂ ਹੈਗੀ, ਆਪੇ ਹੋ ਜਾਂਦਾ ਆਰਗੈਨਿਕਲੀ, ਮੈਨੂੰ ਫਿਰ ਕੁਝ ਕਰਨਾ ਨਹੀਂ ਪੈਂਦਾ ਜ਼ਿਆਦਾ।
ਵਾਹ ਜੀ ਵਾਹ।
ਸੇਮ ਮੇਰਾ ਵੀ, ਮੈਨੂੰ ਮੇਰੇ ਆਂਸੂ ਤਿਆਰ ਹੀ ਹੁੰਦੇ ਆ, ਮੈਂ ਤਿਆਰ ਆ ਰੋਣ ਨੂੰ ਬਸ। ਤੇ ਮੈਂ
ਹਾਂ, ਇਹ ਤਾਂ ਤਿਆਰ ਰਹਿੰਦੀ ਹੈ ਟੂਟੀਆਂ।
ਕੁਛ ਵੀ ਦੁੱਖ ਹੁੰਦਾ ਹੈ ਪਾਪਾ ਨੂੰ, ਮੈਂ ਕਿਹਾ ਪਾਪਾ ਏਦਾਂ ਏਦਾਂ, ਉਹ ਪਤਾ ਨਹੀਂ ਤੋਂ ਨਾ ਹੀ ਨਹੀਂ ਕਰਦੇ ਹੋਏ, ਪਿਆਰ ਹੀ ਇੰਨਾ।
ਹਾਂ, ਨਹੀਂ,
ਵੈਸੇ ਤਾਂ ਪਾਪਾ ਨੇ ਕਿਸੇ ਚੀਜ਼ ਤੋਂ ਕਦੀ ਮਨਾ ਨਹੀਂ ਕੀਤੀ, ਪਰ ਕੋਈ ਗੱਲ ਹੋ ਜੇ ਇੱਦਾਂ ਦੀ ਕਿ ਹਾਂ ਮਨਾ ਕਰ ਰਹੇ ਨੇ, ਤੇ ਮੇਰੀ ਮੋਸਟਲੀ ਗੱਲਾਂ ਮੰਮੀ ਤੋਂ ਰੂਟ ਹੋ ਕੇ ਜਾਂਦੀਆਂ ਨੇ।
ਅੱਛਾ।
ਜਿਵੇਂ ਟੂਰ ਤੇ ਜਾਣ ਨੂੰ ਬੜੀ ਰੋਕ ਟੋਕ ਸੀਗੀ ਕਿ ਉਹੀ ਕਿ ਕੁੜੀਆਂ ਉਹ ਹੈ ਨਾ, ਕਿ ਮੁੰਡਾ ਹੁੰਦਾ ਤਾਂ ਭੇਜ ਦਿੰਦੇ, ਬਟ ਇੱਕ ਕੁੜੀ ਦੀ ਇੱਕ ਰਿਸਪੌਂਸਿਬਿਲਿਟੀ ਹੁੰਦੀ ਹੈ ਕਿ ਹਾਂ ਸੋਚ ਪੈ ਜਾਂਦੀ ਹੈ ਪਿੱਛੋਂ, ਡਰਦੇ ਵੀ ਨੇ, ਰਾਈਟ।
ਹਾਂ, ਹੁੰਦਾ ਕਿ ਹਾਂ ਡਰਦੇ ਵੀ ਨੇ, ਬਿਲਕੁਲ।
ਤੇ ਤਾਂ ਮੈਂ ਬਹੁਤ ਅੱਧੀ ਅੱਧੀ ਰਾਤ ਨੂੰ ਰੋ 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 ਕੇ, ਨਹੀਂ ਮੈਨੂੰ ਜਾਣਾ, ਨਹੀਂ ਮੈਨੂੰ ਜਾਣਾ, ਮੇਰਾ ਇਹ ਫਰੈਂਡ ਜਾ ਰਿਹਾ, ਉਹ ਫਰੈਂਡ ਜਾ ਰਿਹਾ, ਨਹੀਂ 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 ਪੈਸੇ ਪਾ ਦਿਓ, ਸਕੂਲ ਦੇ ਦਿਓ,
ਹਾਂ, ਇਹ ਔਖਾ ਹੁੰਦਾ।
ਹਾਂ,
ਜਾਣਾ। ਤੇ ਫਿਰ ਉੱਥੇ ਮੰਮੀ ਸਾਥ ਦਿੰਦੀ ਹੈ।
ਕੀ ਬਾਤ ਹੈ, ਮਤਲਬ ਤੁਸੀਂ ਆਪਣੇ ਮੰਮਾ ਦੇ ਜ਼ਿਆਦਾ ਅਟੈਚ ਹੋ, ਹੈ ਨਾ?
ਪਾਪਾ ਦੇ ਵੀ ਆ, ਮੰਮਾ ਦੇ ਵੀ ਆ, ਦੋਨਾਂ ਦੇ।
ਕੀ ਬਾਤ ਹੈ। ਅੱਛਾ ਭਾਜੀ, ਤੁਸੀਂ ਦੱਸੋ ਹੁਣ ਤੁਹਾਨੂੰ ਕਿੰਨੇ ਕੁ ਗਾਲਾਂ ਪਈਆਂ ਬਾਪੂ ਤੋਂ?
ਬਾਪੂ ਤੋਂ ਤਾਂ ਨਹੀਂ, ਬੇਬੇ ਤੋਂ ਬਹੁਤ ਪਈ ਹੈ। ਮੰਮੀ ਨੇ ਤਾਂ ਬਹੁਤ ਕੁੱਟਿਆ ਜੀ ਮੈਨੂੰ, ਤੇ ਬਾਪੂ ਨੇ ਤਾਂ ਕਦੇ ਹੱਥ ਵੀ ਨਹੀਂ ਲਾਇਆ, ਤੇ ਪਰ ਮੰਮੀ ਨੇ ਬਹੁਤ ਕੁੱਟਿਆ ਸਕੂਲ ਪਿੱਛੇ ਬਹੁਤ।
ਹਾਂ।
ਉੱਧਰੋਂ ਪਹਿਲਾਂ ਸਕੂਲ 'ਚੋਂ ਛਿੱਤਰ ਖਾ ਕੇ ਆਉਂਦੇ, ਫਿਰ ਘਰੇ ਮੰਮੀ ਨੇ ਕੁੱਟਣਾ, ਤੇ ਫਿਰ ਜਾ ਕੇ ਕਹਿਣਾ ਵੀ ਇਹਨੇ ਕਿਉਂ ਗਲਤੀ ਕੀਤੀ ਹੈ, ਫਿਰ ਉੱਥੋਂ ਦੁਬਾਰੇ ਫਿਰ ਕੁਟਵਾਉਣਾ।
ਅੱਛਾ, ਓਹੋ, ਇਹ ਤਾਂ ਤੁਹਾਡੇ ਨਾਲ ਬੜੀ ਮਾੜੀ ਹੋਈ ਆ।
ਬਹੁਤ ਬਹੁਤ।
ਅੱਛਾ, ਵੈਸੇ ਮੁੰਡਿਆਂ ਨਾਲ ਨਾ ਇਹ ਚੀਜ਼ ਹੁੰਦੀ ਆ, ਮੈਂ ਵੀ ਵੇਖਿਆ ਕਿ ਜਦੋਂ ਮੈਂ ਆਪਣੇ ਘਰ ਦੇ ਵਿੱਚ ਵੀ ਹੈ ਨਾ, ਮੇਰੇ ਬ੍ਰਦਰ ਜਿਹੜੇ ਨੇ ਵੱਡੇ ਨੇ, ਤਾਂ ਮੈਂ ਵੀ ਐਵੇਂ ਉਹਨਾਂ ਨੂੰ ਪਾਪਾ ਨੂੰ ਜਾ ਕੇ ਐਵੇਂ ਹੀ ਕੁਛ ਵੀ ਕਹਿ ਦੇਣਾ ਤੇ ਉਹਨਾਂ ਨੇ ਭਰਾ ਤੇ ਚੜ੍ਹ ਜਾਣਾ। ਤਾਂ ਮਤਲਬ ਕਿ ਐਂ ਹੁੰਦਾ ਕਿ ਇਹ ਕੁੜੀਆਂ ਜਿਹੜੀਆਂ ਸਾਡੇ ਨਾਲ, ਭੈਣਾਂ ਜਿਹੜੀਆਂ, ਇਹ ਮਾੜਾ ਕਰ ਜਾਂਦੀਆਂ।
ਕਈ ਵਾਰੀ ਕਰ ਜਾਂਦੇ। ਇਹ ਇੱਕ ਮਿੱਠੀ ਨੋਕ ਝੋਕ ਹੁੰਦੀ ਹੈ, ਹਨਾ, ਇਹ ਤਾਂ ਹੁੰਦਾ ਹੀ ਹੈ ਭੈਣਾਂ ਭਰਾਵਾਂ 'ਚ, ਇਹ ਹੋਣਾ ਵੀ ਚਾਹੀਦਾ।
ਬਿਲਕੁਲ। ਅੱਛਾ, ਜੇ ਮੈਂ ਫਿਲਮ ਦੀ ਗੱਲ ਕਰਾਂ, ਹੈ ਨਾ, ਫਿਲਮ ਦਾ ਜਦੋਂ ਅਸੀਂ ਟ੍ਰੇਲਰ ਵੇਖਦੇ ਹਾਂ ਨਾ, ਤੇ ਪਹਿਲਾਂ ਤਾਂ ਬੜਾ ਹਾਸਾ ਮਖੌਲ, ਬੜਾ ਮਜ਼ੇਦਾਰ ਜਿਹਾ ਲੱਗਦਾ, ਬਟ ਫਿਰ ਇੱਕ ਹਾਫ ਉਹ ਆਉਂਦਾ ਆ ਜਿਹਦੇ ਵਿੱਚ ਨਾ ਇੱਕਦਮ ਇਮੋਸ਼ਨਲ ਕਰ ਦਿੰਦਾ ਪਿਓ ਦੀਆਂ ਜਿਹੜੀਆਂ ਉਹ ਗੱਲਾਂ, ਤੇ ਕਿਤੇ ਨਾ ਕਿਤੇ ਲੋਕ ਜਿਹੜੇ ਆ ਉਹਦੇ ਨਾਲ ਕਨੈਕਟ ਵੀ ਕਰਦੇ ਨੇ, ਹੈ ਨਾ, ਰਿਲੇਟ ਵੀ ਕਰ ਲੈਂਦੇ ਹਾਂ ਆਪਾਂ ਆਪਣੇ ਨਾਲ, ਆਸ-ਪਾਸ ਦੇ ਲੋਕਾਂ ਦੇ ਨਾਲ। ਤਾਂ ਜਦੋਂ ਤੁਸੀਂ ਇਸ ਫਿਲਮ ਦਾ ਹਿੱਸਾ ਬਣੇ, ਤੁਸੀਂ ਕੰਮ ਕਰ ਰਹੇ ਸੀਗੇ, ਫਿਲਮ ਦੇ ਸ਼ੂਟ ਚੱਲ ਰਹੇ ਸੀਗੇ, ਤਾਂ ਕਿਹੜੀ ਮੈਮਰੀ ਤੁਹਾਡੀ ਜਿਹੜੀ ਟ੍ਰਿਗਰ ਹੋਈ ਉਹ ਸੀਨ ਕਰਦੇ ਹੋਏ, ਐਂਡ ਐਕਚੁਅਲ ਦੇ ਵਿੱਚ ਜਦੋਂ ਕੋਈ ਸੀਨ ਕਰਦੇ ਹੋਏ ਤੁਸੀਂ ਸੱਚੀ ਇਮੋਸ਼ਨਲ ਹੋ ਗਏ? ਬਸ ਤੁਹਾਡੇ ਤੋਂ ਸ਼ੁਰੂ ਕਰੀਏ।
ਹਾਂਜੀ, ਮੈਂ ਤਾਂ ਜਦੋਂ ਨਾ ਜ਼ਿਆਦਾ ਮੇਰਾ ਨਾ ਜਦੋਂ ਧੀਆਂ ਥਾਣੇ 'ਚ ਜਾਂਦੀਆਂ ਨੇ ਨਾ, ਉਦੋਂ ਉਹ ਮਾਹੌਲ ਬੜਾ ਮਤਲਬ ਬਹੁਤ ਹੀ ਭਾਵੁਕ ਕਰਨ ਵਾਲਾ ਸੀਗਾ ਕਿ ਮੈਂ ਤਾਂ ਵੈਸੇ ਵੀ ਕਹਿੰਦਾ ਵੀ ਰੀਅਲ ਦੇ ਵਿੱਚ ਵੀ ਕਿਸੇ ਦੀ ਧੀ ਭੈਣ ਥਾਣੇ ਨਾ ਜਾਵੇ, ਹੈ ਨਾ, ਵੀ ਬਹੁਤ ਔਖਾ ਹੁੰਦਾ ਕਿਸੇ ਪਿਓ ਦੇ ਲਈ।
ਹੂੰ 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 ਹਾਂਜੀ।
ਉਹ ਜਦੋਂ ਅਸੀਂ ਮੇਰਾ ਖਿਆਲ ਆ ਵੀ ਉਦੋਂ ਬਾਅਦ 'ਚ ਵੀ ਕਾਫੀ ਦੇਰ ਸੀਨ ਤੋਂ ਬਾਅਦ ਵੀ ਅਸੀਂ ਉਸ ਟਰੋਮਾ 'ਚੋਂ ਬਾਹਰ ਨਹੀਂ ਆਏ, ਮਤਲਬ ਉਹ ਸਾਨੂੰ ਮਤਲਬ ਸਾਰਾ ਦਿਨ ਹੈਂਗਓਵਰ ਰਿਹਾ ਉਸ ਚੀਜ਼ ਦਾ, ਅਤੇ ਉਹ ਬਹੁਤ ਔਖਾ ਸੀਗਾ।
ਹੂੰ ਹੂੰ।
ਹਾਂਜੀ
ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੀ ਤਿੰਨਾਂ ਤੋਂ।
ਸਾਰੀ ਮੂਵੀ ਦੇ ਵਿੱਚ ਮਤਲਬ ਜਦੋਂ ਵੀ ਸਾਨੂੰ ਦੱਸਿਆ ਨਾ ਜਿੱਦਾਂ ਉੱਥੇ ਬਹੁਤ ਹੀ ਪਰਿਵਾਰਿਕ ਮਾਹੌਲ ਸੀਗਾ, ਜਦੋਂ ਵੀ ਅਸੀਂ ਸਰ ਨੂੰ ਦੇਖਦੇ ਸੀਗੇ ਸਾਨੂੰ ਇੱਦਾਂ ਲੱਗਦਾ ਸੀ, ਬਹੁਤ ਆਪਣਾਪਨ ਫੀਲ ਹੁੰਦਾ ਸੀ, ਇੱਦਾਂ ਲੱਗਦਾ ਸੀ ਵੀ ਸਾਡਾ ਹੀ ਪਿਓ ਹੈ, ਹੈ ਨਾ।
ਹੂੰ ਹੂੰ।
ਤੇ ਵੀ ਜਦੋਂ ਸਰ ਰੋ ਰਹੇ ਨੇ ਸਾਡੇ ਆਟੋਮੈਟਿਕਲੀ ਆਪੇ ਆਂਸੂ ਆ ਜਾਂਦੇ ਸੀਗੇ, ਆਪੇ ਅਸੀਂ ਇਮੋਸ਼ਨਲ ਹੋ ਜਾਂਦੇ ਸੀਗੇ। ਫਿਰ ਅਸੀਂ ਉਸ ਜ਼ੋਨ ਦੇ ਵਿੱਚ ਮਤਲਬ ਕਾਫੀ ਟਾਈਮ ਰਹਿੰਦੇ ਵੀ ਸੀਗੇ, ਬਟ ਫਿਰ ਹੌਲੀ ਹੌਲੀ ਬਾਹਰ ਵੀ ਆ ਜਾਂਦੇ ਸੀਗੇ ਸਾਰੇ ਇਕੱਠੇ।
ਅੱਛਾ, ਤੁਸੀਂ ਮਸਤੀ ਵੀ ਬੜੀ ਕੀਤੀ ਹੈ ਵੈਸੇ ਸੈੱਟ ਤੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਐਦਾਂ ਦਾ ਦੱਸੋ ਮੂਮੈਂਟ ਜਦੋਂ ਨਾ ਮਤਲਬ ਕਿ ਕੋਈ ਸਕ੍ਰਿਪਟ ਮਿਲੀ ਹੈ, ਰੈਡੀ ਹੋ ਗਈ ਹੈ, ਤੇ ਭਾਜੀ ਜਿਵੇਂ ਕਿ ਇਹਨਾਂ ਨੂੰ ਇੰਪਰੋਵਾਈਜ਼ ਕਰਨ ਦੀ ਵੀ ਆਦਤ ਹੈਗੀ ਆ, ਹੈ ਤੇ ਵੀ ਐਂ ਹੀ ਹੋ ਗਏ ਇੱਕਦਮ ਕਿ ਆਹ ਤਾਂ ਸੀਗਾ ਹੀ ਨਹੀਂ ਵਿੱਚ, ਐਂ ਹੋਇਆ ਤੁਹਾਡੇ ਨਾਲ?
ਐਂ ਤਾਂ ਵੈਸੇ ਇੱਕ ਵਾਰ ਵੀ ਨਹੀਂ ਹੋਇਆ, ਮਤਲਬ ਇੰਪਰੋਵਾਈਜ਼ੇਸ਼ਨ ਅਸੀਂ ਬਹੁਤ ਕੀਤੀ ਹੋਣੀ ਹੈ, ਬਟ ਇੱਕ ਕੋਈ ਚੀਜ਼ ਹੈ ਕਿ ਜਦੋਂ ਤੁਹਾਨੂੰ ਐਜ਼ ਐਨ ਆਰਟਿਸਟ ਆਪਣੀ ਕਲਾ ਦੇ ਨਾਲ ਪਿਆਰ ਹੁੰਦਾ ਹੈ ਤੇ ਤੁਸੀਂ ਹੋਰ ਖੇਡਦੇ ਹੋ ਉਸ ਚੀਜ਼ ਨਾਲ, ਤੁਹਾਨੂੰ ਹੋਰ ਮਜ਼ਾ ਆਉਂਦਾ ਹੈ ਕਿ ਅੱਛਾ ਇਹਦੇ ਵਿੱਚ ਇਹ ਵੀ ਐਡ ਹੋ ਸਕਦਾ ਹੈ, ਅੱਛਾ ਇੱਦਾਂ ਵੀ ਹੋ ਸਕਦਾ ਹੈ।
ਹਾਂ।
ਨਾਲੇ ਸਰ ਬਹੁਤ ਸਪੋਰਟਿਵ ਰਹੇ ਨੇ।
ਹੂੰ।
ਹਮੇਸ਼ਾ ਉਹਨਾਂ ਨੇ ਆਪਣੀ ਪਰਫਾਰਮੈਂਸ ਤੇ ਚਲੋ ਨਾਲ ਦੇ ਨਾਲ, ਬਟ ਸਾਡੇ ਲਈ ਵੀ ਕਿ ਤੁਸੀਂ ਇੱਥੇ ਐਂ ਕਰੋ, ਤੁਸੀਂ ਇੱਦਾਂ ਕਰੋ, ਕੈਮਰਾ 'ਚ ਬਹੁਤ ਬਹੁਤ ਵਧੀਆ ਲੱਗੇਗਾ। ਸੋ ਵਧੀਆ ਸੀਗਾ।
ਅੱਛਾ, ਤੁਹਾਡੇ ਚਾਰਾਂ ਤੋਂ ਹੀ ਇਹ ਸਵਾਲ ਹੈ ਕਿ ਜਿਵੇਂ ਜਿਵੇਂ ਨਾ ਅਸੀਂ ਤਰੱਕੀ ਕਰ ਰਹੇ ਹਾਂ, ਰਿਲੇਸ਼ਨ ਜਿਹੜੇ ਨੇ ਆਪਣੇ ਉਹ ਵੀ ਬਦਲ ਰਹੇ ਨੇ, ਉਹਨਾਂ 'ਚ ਵੀ ਨਵੀਆਂ ਪ੍ਰੋਬਲਮਸ ਆ ਰਹੀਆਂ ਨੇ, ਤਾਂ ਇਸ ਫਿਲਮ ਦੇ ਥਰੂ ਕੀ ਤੁਸੀਂ ਉਹ ਸਾਰੀਆਂ ਚੀਜ਼ਾਂ ਵੀ ਕਵਰ ਕੀਤੀਆਂ ਜੋ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਪੇਰੈਂਟਸ ਤੇ ਬੱਚਿਆਂ ਦੇ ਵਿੱਚ ਜੋ ਮੁਸ਼ਕਲਾਂ ਆ ਰਹੀਆਂ ਨੇ?
ਬਿਲਕੁਲ ਜੀ, ਕਾਫੀ ਕੁਛ ਇੱਦਾਂ ਦਾ ਹੈ, ਕਿਉਂਕਿ ਜਿਹੜੀ ਫਿਲਮ ਹੁੰਦੀ ਹੈ ਉਹ ਸਮਾਜ ਦੇ ਵਿੱਚੋਂ ਹੀ ਹੁੰਦੀ ਹੈ। ਜਿਹੜੀ ਕਲਾ ਕਹਿੰਦੇ ਸਮਾਜ ਦਾ ਦਰਪਣ ਹੁੰਦਾ ਹੈ ਨਾ, ਜੋ ਕੁਛ ਵਿਚਰਦਾ ਸਮਾਜ ਦੇ ਵਿੱਚ ਉਹੀ ਕਲਾ ਦੇ ਲਿਖਤਾਂ ਲਿਖੀਆਂ ਜਾਂਦੀਆਂ, ਉਹੀ ਫਿਲਮਾਂ ਬਣਦੀਆਂ ਨੇ, ਹੈ ਨਾ। ਸਮਾਜ ਦੇ ਵਿੱਚੋਂ ਹੀ ਚੀਜ਼ਾਂ ਲੈਣੀਆਂ ਹੁੰਦੀਆਂ, ਕਿਉਂਕਿ ਤੁਹਾਨੂੰ ਫਿਲਮ ਉਹੀ ਚੰਗੀ ਲੱਗੂਗੀ ਜਿਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਰਿਲੇਟ ਕਰ ਸਕੋ। ਤੁਸੀਂ ਫਿਲਮ ਦੇਖੋਗੇ, ਤੁਹਾਨੂੰ ਐਂ ਲੱਗੂ ਵੀ ਮੈਨੂੰ ਫਾਦਰ ਨੇ ਕਿਸੇ ਵੇਲੇ ਆਹ ਗੱਲ ਕਹੀ ਸੀ, ਹੈ ਨਾ। ਕੁੜੀਆਂ ਦੇਖਣ, ਮਤਲਬ ਫਾਦਰ ਕੋਈ ਦੇਖੂਗਾ, ਉਹ ਦੇਖੂਗਾ ਕਿ ਮੈਂ ਯਾਰ ਮੇਰੀਆਂ ਕੁੜੀਆਂ ਨੇ ਮੈਨੂੰ ਆਹ ਗੱਲ ਕੀਤੀ ਸੀ, ਤਾਂ ਮੈਂ ਉਦੋਂ ਜੇ ਇਹ ਕੀਤਾ ਹੁੰਦਾ ਤਾਂ ਸ਼ਾਇਦ ਵਧੀਆ ਹੁੰਦਾ, ਹੈ ਨਾ। ਜਿੰਨਾ ਇਹ ਰਿਸ਼ਤਿਆਂ ਦੀ ਫਿਲਮ ਹੈ ਔਰ ਜਿੰਨਾ ਚਿਰ ਤੁਸੀਂ ਆਪਣੇ ਆਪ ਨਾਲ ਰਿਲੇਟ ਨਹੀਂ ਕਰਦੇ, ਉਨਾ ਚਿਰ ਤੁਹਾਨੂੰ ਵਧੀਆ ਨਹੀਂ ਲੱਗਦਾ। ਸੋ ਕਾਫੀ ਕੁਛ ਚੀਜ਼ਾਂ ਇਹੋ ਜਿਹੀਆਂ ਅਸੀਂ ਉਹਦੇ 'ਤੇ ਪਰਦੇ 'ਤੇ ਲੈ ਕੇ ਆਏ ਹਾਂ, ਜਿਹੜੀਆਂ ਦੇਖ ਕੇ ਲੋਕ ਖੁਸ਼ ਵੀ ਹੋਣਗੇ ਅਤੇ ਆਪਣੇ ਆਪ ਨਾਲ ਰਿਲੇਟ ਵੀ ਕਰਨਗੇ।
ਅੱਛਾ, ਜੇ ਜਿਵੇਂ ਤੁਸੀਂ ਦਾਦਾ ਵੀ ਬਣੇ ਹੋ, ਪਿਓ ਵੀ ਬਣੇ ਹੋ, ਚਾਚਾ ਵੀ ਬਣੇ ਹੋ, ਹੈ ਨਾ, ਤਾਂ ਰੀਅਲ ਲਾਈਫ ਦੇ ਵਿੱਚ ਕੀ ਲੱਗਦਾ ਹੈ ਕਿ ਐਜ਼ ਅ ਫਾਦਰ ਫਿਗਰ ਜੇ ਤੁਸੀਂ ਖੁਦ ਨੂੰ ਵੇਖੋ ਕਿ ਬੱਚਿਆਂ ਨੂੰ ਕਿੰਨੀ ਕੁ ਖੁੱਲ੍ਹ ਦੇਣੀ ਚਾਹੀਦੀ ਆ, ਕੁੜੀ ਅਤੇ ਮੁੰਡਾ ਦੋਵਾਂ ਨੂੰ ਹੀ ਕਿੰਨੀ ਕੁ ਖੁੱਲ੍ਹ ਦੇਣੀ ਚਾਹੀਦੀ ਕਿ ਉਹ ਬੱਚਾ ਜਿਹੜਾ ਹੈ ਸਹੀ ਟਰੈਕ 'ਤੇ ਵੀ ਰਵੇ, ਅਤੇ ਕਿੰਨਾ ਕੁ ਮੈਨੂੰ ਲੱਗਦਾ ਭਰੋਸਾ ਕਰਨਾ ਚਾਹੀਦਾ ਕਿ ਹਾਂ ਸਾਡਾ ਬੱਚਾ ਗਲਤ ਨਹੀਂ ਹੋ ਸਕਦਾ?
ਦੇਖੋ, ਬੱਚਿਆਂ ਨੇ ਤੁਹਾਡੇ ਤੋਂ ਸਿੱਖਣਾ ਹੁੰਦਾ, ਬੱਚਿਆਂ ਦੇ ਹੀਰੋ ਮਾਂ ਬਾਪ ਹੀ ਹੁੰਦੇ ਨੇ। ਜਿਹੋ ਜਿਹੀ ਮਾਂ ਦੀ ਸੋਚ ਹੋਊ ਜਾਂ ਪਿਓ ਦੀ ਹੋਊ, ਉਹੋ ਜਿਹੀ ਬੱਚਿਆਂ ਦੀ ਹੁੰਦੀ ਹੈ। ਜੇ ਅੱਜ ਮੈਂ ਆਪਣੇ ਫਾਦਰ ਦੀ ਕੇਅਰ ਨਹੀਂ ਕਰੂੰਗਾ ਜਾਂ ਉਹਦੀ ਪਰਵਾਹ ਨਹੀਂ ਕਰੂੰਗਾ, ਤਾਂ ਮੇਰੇ ਬੱਚੇ ਵੀ ਨਹੀਂ ਕਰਨਗੇ। ਔਰ ਮੇਰੇ ਬੱਚੇ ਮੈਨੂੰ ਕਰਦੇ ਦੇਖਣਗੇ ਫਾਦਰ ਦੀ ਇੱਜ਼ਤ, ਤਾਂ ਉਹ ਆਟੋਮੈਟਿਕਲੀ ਉਹਨਾਂ ਵੀ ਅਸੀਂ ਵੀ ਆਪਣੇ ਫਾਦਰ ਦੀ ਇੱਜ਼ਤ ਕਰੀਏ। ਔਰ ਬਾਕੀ ਮੈਂ ਆਪਣੇ ਬੱਚਿਆਂ ਨੂੰ ਇਹੋ ਜਿਹੇ ਸੰਸਕਾਰ ਦਿੱਤੇ ਨੇ, ਜਾਂ ਕੋਈ ਵੀ ਹੈ ਮੇਰੇ ਘਰ ਦੇ ਵਿੱਚ, ਜੇ ਕੋਈ ਮੇਰਾ ਸੇਵਾਦਾਰ ਵੀ ਹੈ ਘਰ ਦਾ, ਮੇਰੇ ਬੱਚੇ ਬਾਹਰੋਂ ਆਉਂਦੇ ਆ ਤਾਂ ਉਹਨਾਂ ਦੇ ਵੀ ਪੈਰੀਂ ਹੱਥ ਲਾ ਕੇ ਮਿਲਦੇ ਨੇ। ਇਹ ਨਹੀਂ ਕਿ ਇਹ ਸਾਡਾ ਕੋਈ ਮਤਲਬ ਸੇਵਾਦਾਰ ਹੈ, ਇਹਨੂੰ ਉੱਦਾਂ ਦਾ ਟਰੀਟ ਕਰੀਏ। ਉਹਨਾਂ ਨੂੰ ਵੀ ਉਹ ਮਾਂ ਪਿਓ ਦੀ ਤਰ੍ਹਾਂ ਹੀ ਟਰੀਟ ਕਰਦੇ ਨੇ, ਤਾਂ ਕਿ ਉਹਨਾਂ ਨੂੰ ਮਹਿਸੂਸ ਹੋਵੇ ਜਿਹੜੇ ਮੇਰੇ ਘਰ ਕੰਮ ਕਰ ਰਹੇ ਨੇ ਕਿ ਅਸੀਂ ਇਹਨਾਂ ਦੇ ਪਰਿਵਾਰ ਦਾ ਹਿੱਸਾ। ਅਤੇ ਜਦੋਂ ਤੁਸੀਂ ਉਹਨਾਂ ਨੂੰ ਮਤਲਬ ਇੱਦਾਂ ਕਹੋਗੇ ਵੀ ਨਹੀਂ ਇਹ ਤਾਂ ਮਤਲਬ ਵੀ ਇਹ ਸਾਡੇ ਪਰਿਵਾਰ ਦਾ ਹਿੱਸਾ ਨੇ, ਇਹ ਤਾਂ ਸਿਰਫ ਕੰਮ ਕਰਨ ਵਾਲੇ ਨੇ, ਤਾਂ ਉਹ ਉਹਨਾਂ ਦੇ ਕੰਮ 'ਚ ਵੀ ਸਵਾਦ ਨਹੀਂ ਆਊਗਾ ਅਤੇ ਬਹੁਤ ਕੁਛ ਹੁੰਦਾ। ਜਦੋਂ ਤੁਸੀਂ ਉਹਨਾਂ ਨੂੰ ਪਿਆਰ ਨਾਲ, ਗਰੀਬ ਬੰਦੇ ਨੂੰ ਹੋਰ ਕੁਛ ਨਹੀਂ ਚਾਹੀਦਾ ਹੁੰਦਾ, ਉਹਨੂੰ ਇੱਜ਼ਤ ਮਿਲ ਜੇ ਨਾ, ਉਹ ਕਹਿੰਦਾ ਮੈਨੂੰ ਸਭ ਕੁਛ ਮਿਲ ਗਿਆ। ਤੁਸੀਂ ਗਰੀਬ ਬੰਦੇ ਨੂੰ ਇੱਜ਼ਤ ਦਿੰਦੇ ਹੋ, ਉਹ ਬੰਦਾ ਤੁਹਾਡੇ ਲਈ ਜਾਨ ਦੇਣ ਲਈ ਵੀ ਤਿਆਰ ਹੋ ਜਾਂਦਾ।
ਸੋ ਇੱਜ਼ਤ ਕਰਨੀ ਬਹੁਤ ਜ਼ਰੂਰੀ ਹੈ। ਬੱਚੇ ਤੁਹਾਡੇ ਤੋਂ ਹੀ ਕਰਨਾ ਸਿੱਖਦੇ ਨੇ, ਜਿਹੋ ਜਿਹੇ ਤੁਸੀਂ ਹੋਵੋਗੇ ਉਹੋ ਜਿਹੇ ਸੰਸਕਾਰ ਅੱਗੇ ਉਹ ਆਪਣੇ ਬੱਚਿਆਂ ਨੂੰ ਦੇਣਗੇ।
ਅੱਛਾ, ਰੀਸੈਂਟਲੀ ਨਾ ਅਸੀਂ ਕੁਝ ਕੇਸ ਇੱਦਾਂ ਦੇ ਦੇਖੇ ਜਿਹਦੇ ਤੋਂ ਬਾਅਦ ਨਾ ਇਹ ਸੋਸ਼ਲ ਮੀਡੀਆ 'ਤੇ ਮੇਮਸ ਬਣਨ ਲੱਗ ਗਏ ਜਾਂ ਇਹ ਪੋਸਟਾਂ ਪੈਂਦੀਆਂ ਵੇਖੀਆਂ ਕਿ ਮੁੰਡੇ ਜਿਹੜੇ ਆ ਕੁੜੀਆਂ ਤੋਂ ਡਰਨ ਲੱਗ ਗਏ ਆ, ਹੈ ਨਾ? ਅਤੇ ਕਾਫੀ ਸਾਲਾਂ ਤੋਂ ਇਹ ਚੀਜ਼ਾਂ ਚੱਲੀਆਂ ਆ ਰਹੀਆਂ ਕਿ ਕਿਸੇ ਨੇ ਨੂੰਹ ਨੂੰ ਸਾੜਤਾ, ਕਿਸੇ ਨੇ ਮਾਰਤਾ ਕਿਸੇ ਦੀ ਧੀ ਨੂੰ। ਤਾਂ ਮਤਲਬ ਕਿ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ ਬੀਇੰਗ ਅ ਗਰਲ ਕਿ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ ਨੇ, ਹੈ ਨਾ, ਕਿ ਇੱਕ ਟਰਸਟ ਲੈ ਕੇ ਕਿ ਅਸੀਂ ਸਾਹਮਣੇ ਪਰਿਵਾਰ ਦੇ ਉੱਤੇ ਟਰਸਟ ਕਰਦੇ ਹਾਂ, ਹੈ ਨਾ, ਅਤੇ ਅਸੀਂ ਚੱਲ ਪੈਂਦੇ ਹਾਂ ਕਿਉਂਕਿ ਸਾਡੇ ਮਾਂ ਪਿਓ ਨੇ ਭਾਵੇਂ ਲੱਭਿਆ ਹੋਵੇ ਜਾਂ ਅਸੀਂ ਆਪ, ਤਾਂ ਤੁਸੀਂ ਇਹ ਚੀਜ਼ਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਮੈਨੂੰ ਇੱਦਾਂ ਲੱਗਦਾ ਹੈ ਕਿ ਕੁੜੀ ਦੀ ਆਵਾਜ਼ ਹੋਣਾ ਇੱਕ, ਮਤਲਬ ਉਹਦਾ ਬੋਲਣਾ ਆਪਣੇ ਹੱਕ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪਹਿਲਾਂ ਇੱਕ ਇਹ ਚੀਜ਼ ਹੈ ਕਿ ਆਪਣੇ ਇਨਸਾਫ ਲਈ ਜਾਂ ਆਪਣੇ ਲਈ ਪਹਿਲਾਂ ਤੁਸੀਂ ਖੁਦ ਸਟੈਂਡ ਲਵੋ, ਇੰਨੇ ਸਟਰੋਂਗ ਤੁਸੀਂ ਆਪ ਹੋਣੇ ਚਾਹੀਦੇ ਹੋ। ਤੇ ਆਬਵੀਅਸਲੀ ਚੀਜ਼ਾਂ ਗਲਤ ਨੇ, ਪਰ ਉਸ ਮੁਕਾਮ ਤੇ ਕੀ ਹੈ ਨਾ ਕਿ ਸਾੜਤਾ ਜਾਂ ਇੱਦਾਂ ਕੁਝ ਡਾਊਰੀ ਕੇਸਿਸ ਹੋ ਗਏ, ਉੱਥੇ ਪਹੁੰਚਣ ਤੋਂ ਪਹਿਲਾਂ ਹੀ ਕੁੜੀ ਨੂੰ ਪਹਿਲਾਂ ਆਪਣੇ ਮਾਪਿਓ ਨੂੰ ਦੱਸਣਾ ਚਾਹੀਦਾ, ਆਪਣੇ ਵਾਸਤੇ ਖਲੋਣਾ ਚਾਹੀਦਾ, ਸੁਸਾਇਟੀ ਦੇ ਅਗੇਂਸਟ ਭਾਵੇਂ ਜਾਣਾ ਪਏ, ਪਰ ਆਪਣੇ ਹੱਕ ਦੇ ਲਈ ਇੱਕ ਕੁੜੀ ਨੂੰ ਖਲੋਣਾ ਚਾਹੀਦਾ, ਆਪਣੀ ਆਵਾਜ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ ਸਹੀ ਹੈ, ਇਹੀ ਗੱਲ ਹੈ ਬਸ, ਮਤਲਬ ਬੰਦੇ ਨੂੰ ਇੰਡੀਪੈਂਡੈਂਟ ਹੋਣਾ ਚਾਹੀਦਾ, ਕੁੜੀ ਨੂੰ ਵੀ ਮੁੰਡੇ ਨੂੰ ਵੀ, ਸਾਰਿਆਂ ਨੂੰ ਹੀ ਇੰਡੀਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ। ਅਤੇ ਜਿੱਦਾਂ ਆਪਾਂ ਦੇਖ ਰਹੇ ਹਾਂ ਹੁਣ ਕਈ ਕੇਸਿਸ, ਜਿੱਦਾਂ ਤੁਸੀਂ ਗੱਲ ਕੀਤੀ ਕਿ ਅੱਜ ਕੱਲ੍ਹ ਮੁੰਡਿਆਂ ਨਾਲ ਵੀ ਧੱਕਾ ਹੋ ਰਿਹਾ, ਨਾ ਹੀ ਤਾਂ ਕੁੜੀਆਂ ਸੇਫ ਨੇ ਅਤੇ ਨਾ ਹੀ ਮੁੰਡੇ ਸੇਫ ਨੇ। ਮੈਨੂੰ ਲੱਗਦਾ ਇੱਕ ਇੱਕ ਪਰਸਨ 'ਤੇ ਡਿਪੈਂਡ ਕਰਦਾ ਇੰਡੀਵਿਜੂਅਲੀ ਕਿ ਉਹਦੀ ਪਰਵਰਿਸ਼ ਕਿੱਦਾਂ ਹੋਈ ਹੈ, ਤਾਂ ਉਹਦੀ ਥਿੰਕਿੰਗ ਕੀ ਹੈ, ਕਿ ਉਹ ਕੋਈ ਵੀ ਸਿਚੁਏਸ਼ਨ ਆ ਰਹੀ ਉਹਨੂੰ ਕਿਸ ਤਰੀਕੇ ਨਾਲ ਹੈਂਡਲ ਕਰ ਰਿਹਾ। ਤਾਂ ਮੈਨੂੰ ਲੱਗਦਾ ਵੀ ਇਸ ਚੀਜ਼ ਬਾਰੇ ਇਹੀ ਕਹਿ ਸਕਦੇ ਵੀ ਥੋੜ੍ਹਾ ਜਿਹਾ ਸੋਚ ਸਮਝ ਕੇ ਚੱਲਣਾ ਚਾਹੀਦਾ ਹਰੇਕ ਬੰਦੇ ਨੂੰ, ਵੀ ਕਿਸੇ ਦਾ ਨੁਕਸਾਨ ਕਰਨ ਤੋਂ ਪਹਿਲਾਂ।
ਬਿਲਕੁਲ, ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ। ਤੁਸੀਂ ਨਾ ਇੱਕ ਗੱਲ ਮਹਿਸੂਸ ਕੀਤੀ ਹੋਊਗੀ ਜਿਹੜੀ ਮੈਂ ਖੁਦ ਮਹਿਸੂਸ ਕੀਤੀ ਹੈ, ਪਹਿਲਾਂ ਜਦੋਂ ਜਿਹੜੇ ਚਲਾਕ ਬੰਦੇ, ਜੇ ਚਾਰ ਭਰਾ ਨੇ, ਜਿਹੜਾ ਭਰਾ ਭੋਲਾ ਹੁੰਦਾ ਸੀ ਨਾ, ਉਹਨੂੰ ਉਹ ਰਾਹ ਦੇ ਉੱਤੇ ਜ਼ਮੀਨ ਦੇ ਦਿੰਦੇ, ਜਿਹੜੀ ਜੇ ਰਾਹ ਦੇ ਉੱਤੇ ਲੱਗਦੀ ਹੈ, ਸੜਕ 'ਤੇ ਲੱਗਦੀ, ਜਾਂ ਵੀ ਇੱਥੇ ਉਜਾੜਾ ਜ਼ਿਆਦਾ, ਵੀ ਚੱਲ ਇਹਨੇ ਕਿਹੜਾ ਕੁਛ ਕਹਿਣਾ, ਆਪ ਅੰਦਰ ਲੈਣੇ ਆ।
ਹਾਂਜੀ,
ਇੱਕ ਸਰਕਲ ਘੁੰਮ ਕੇ ਉਹੀ ਆਉਂਦਾ। ਹੁਣ ਕੀ ਹੋਇਆ ਕਿ ਜਿਹੜੀਆਂ ਸੜਕ ਵਾਲੀਆਂ ਜ਼ਮੀਨਾਂ ਉਹ ਮਹਿੰਗੀਆਂ ਹੋ ਗਈਆਂ। ਪਰਮਾਤਮਾ ਉਹ ਮਤਲਬ ਉਹ ਕਰਦਾ, ਉਹ ਜਿਹੜਾ ਸਰਕਲ ਬਣਾਉਂਦਾ, ਇਹ ਚੀਜ਼ਾਂ ਮੁੜ ਘੁੜ ਕੇ ਉੱਥੇ ਆ ਜਾਂਦੀਆਂ। ਪਹਿਲਾਂ ਲੋਕ ਦਾਜ ਦੇ ਇੰਨੇ ਲੋਭੀ ਸੀਗੇ, ਇੰਨਾ ਦਾਜ ਲੈਂਦੇ ਸੀ ਜਿਹਦੇ 20-30 ਕਿੱਲੇ ਹੁੰਦੇ ਸੀਗੇ। ਹੁਣ ਕੀ ਹੋ ਗਿਆ, ਕਈ ਮਤਲਬ ਮੁੰਡੇ ਨਲਾਇਕ ਹੁੰਦੇ ਨੇ, ਕੁੜੀ ਪੜ੍ਹੀ ਲਿਖੀ ਮਿਲ ਜਾਂਦੀ ਹੈ, ਉਹ ਆਈਲੈਟਸ ਕਰਕੇ ਬਾਹਰ ਜਾਂਦੀ ਹੈ, ਉਹ ਹੁਣ ਕੁੜੀ ਦਾਜ ਲੈਂਦੀ ਹੈ ਮੁੰਡੇ ਵਾਲਿਆਂ ਤੋਂ, ਹੁਣ ਮੁੰਡੇ ਵਾਲਿਆਂ ਨੂੰ ਦੇਣਾ ਪੈਂਦਾ। ਕੁੜੀਆਂ ਇੰਨੀਆਂ ਕਾਬਲ ਹੋ ਗਈਆਂ। ਅਤੇ ਇਹ ਪਰਮਾਤਮਾ ਕੋਈ ਸਰਕਲ ਇੱਦਾਂ ਦਾ ਬਣਾਉਂਦਾ ਵੀ ਕੋਈ ਨਹੀਂ, ਜੋ ਮਰਜ਼ੀ ਜੋ ਕਰੀ ਜਾਓ, ਮੁੜ ਘੁੜ ਕੇ ਉੱਥੇ ਹੀ ਆਉਣਾ। ਵੀ ਪਰਮਾਤਮਾ ਦੀ ਰਜ਼ਾ 'ਚ ਹੀ ਰਹਿਣਾ ਚਾਹੀਦਾ, ਆਪਣੇ ਹੱਕ ਦਾ ਹੀ ਖਾਣਾ ਚਾਹੀਦਾ, ਕਿਸੇ ਦਾ ਹੱਕ ਮਾਰ ਕੇ ਨਹੀਂ ਖਾਣਾ ਚਾਹੀਦਾ।
ਅੱਛਾ, ਜੇ ਅਸੀਂ ਗੱਲ ਕਰੀਏ ਨਾ ਕਿ ਅੱਜ ਦੇ ਸਮਾਜ ਦੀ, ਤਾਂ ਮੈਨੂੰ ਲੱਗਦਾ ਕਿ ਹੁਣ ਕੁੜੀਆਂ ਜਿਹੜੀਆਂ ਇਹ ਬਹੁਤ ਜ਼ਿਆਦਾ ਵਧੀਆ ਫੀਲਡਸ ਦੇ ਵਿੱਚ ਅੱਗੇ ਹੋ ਕੇ ਕੰਮ ਕਰ ਰਹੀਆਂ ਨੇ, ਲੀਡਰਸ ਨੇ, ਹੈ ਨਾ?
ਬਿਲਕੁਲ।
ਤੇ ਫਿਰ ਵੀ ਸਾਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਜਦੋਂ ਸੁਣਨ ਨੂੰ ਮਿਲਦੀਆਂ ਨੇ ਕਿ ਕੁੜੀਆਂ ਨਾਲ ਧੱਕਾ ਹੋ ਰਿਹਾ ਹੈ ਜਾਂ ਉਹਨੂੰ ਮਾਰ ਦਿੱਤਾ ਜਾਂ ਇੱਦਾਂ ਹੋ ਗਿਆ ਜਾਂ ਉਹਦਾ ਰੇਪ ਕੇਸ ਹੋ ਗਏ, ਹੈ ਨਾ? ਤਾਂ ਕਿਤੇ ਨਾ ਕਿਤੇ ਦੁੱਖ ਲੱਗਦਾ ਕਿ ਵੀ ਅਸੀਂ ਇੰਨੇ ਫੋਰਵਰਡ ਹੋਣ ਦੇ ਬਾਵਜੂਦ ਵੀ, ਇੰਨਾ ਅਵੇਅਰਨੈਸ ਫੈਲਾਉਣ ਦੇ ਬਾਵਜੂਦ ਵੀ ਕੁਝ ਇਲਾਕੇ ਜਿਹੜੇ ਆ ਹਜੇ ਵੀ ਉਸ ਚੀਜ਼ ਤੋਂ ਵਾਂਝੇ ਰਹਿ ਗਏ ਨੇ।
ਫੁੱਲਾਂ ਦੇ ਨਾਲ ਕੰਡੇ ਵੀ ਹੁੰਦੇ ਹੀ ਹੈ ਜੀ। ਤੁਸੀਂ ਜੋ ਮਰਜ਼ੀ ਕਰ ਲਓ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਸਮਾਜ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਹੁੰਦੇ ਆ, ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ। ਤੁਸੀਂ ਮਤਲਬ ਦੇਖੋਗੇ ਕਈ ਬੰਦੇ ਤੁਹਾਨੂੰ ਐਂ ਲੱਗਣਗੇ ਇਹੋ ਜਿਹਾ ਕੋਈ ਬੰਦਾ ਹੀ ਨਹੀਂ ਇੰਨਾ ਚੰਗਾ ਮਤਲਬ ਤੁਹਾਨੂੰ ਮਿਲਿਆ, ਹੈ ਨਾ। ਕਈ ਤੁਸੀਂ ਇਹ ਕਹੋਗੇ ਵੀ ਯਾਰ ਇੱਦਾਂ ਦਾ ਗੰਦਾ ਬੰਦਾ ਹੀ ਨਹੀਂ ਮਿਲਿਆ ਕੋਈ, ਹੈ ਨਾ। ਹਰ ਤਰ੍ਹਾਂ ਦੇ ਬੰਦੇ ਨੇ ਇਨਸਾਨ ਤੋਂ ਚੂਜ਼ ਤੁਸੀਂ ਕਰਨਾ, ਤੁਸੀਂ ਦੇਖਣਾ ਹੁੰਦਾ ਕਿ ਕਿਹੜੇ ਬੰਦੇ ਨਾਲ ਅਸੀਂ ਕੰਫਰਟੇਬਲ ਹਾਂ ਜਾਂ ਕਿਹੜਾ ਬੰਦਾ ਸਾਨੂੰ ਸਹੀ ਗਾਈਡੈਂਸ ਦੇ ਰਿਹਾ ਜਾਂ ਕਿਹੜਾ ਬੰਦਾ ਸਹੀ ਜਾ ਰਿਹਾ। ਉਹਦੇ ਪਰਿਵਾਰ ਤੋਂ ਪਤਾ ਲੱਗ ਜਾਂਦਾ ਤੁਹਾਨੂੰ, ਹੈ ਨਾ, ਵੀ ਕਿੱਦਾਂ ਉਹਦੇ ਸਰਕਲ ਤੋਂ ਪਤਾ ਲੱਗ ਜਾਂਦਾ ਵੀ ਕਿਹੋ ਜਿਹਾ ਸਰਕਲ ਹੈ। ਜਿਹੜਾ ਬੰਦਾ ਕਰਪਟ ਹੋਊ, ਉਹਦਾ ਸਰਕਲ ਵੀ ਕਰਪਟ ਹੀ ਹੋਊਗਾ।
ਹਾਂਜੀ।
ਮਤਲਬ ਉਹ ਦੇਖ ਕੇ ਚੱਲਣਾ ਚਾਹੀਦਾ ਬੰਦੇ ਨੂੰ। ਅੱਜ ਕੱਲ੍ਹ ਪੈਰ ਪੈਰ 'ਤੇ ਧੋਖਾ, ਪਰ ਫਿਰ ਵੀ ਦੇਖ ਕੇ ਚੱਲਣਾ ਚਾਹੀਦਾ, ਖਾਸ ਕਰਕੇ ਕੁੜੀਆਂ ਨੂੰ ਤਾਂ ਬਹੁਤ ਕੁਝ ਦੇਖਣਾ ਪੈਂਦਾ।
ਅੱਛਾ, ਭਾਜੀ ਤੁਹਾਡੇ ਤੋਂ ਸਵਾਲ ਹੈ, ਤੁਸੀਂ ਨਾ ਹਮੇਸ਼ਾ ਇਹ ਚੀਜ਼ ਕਹਿੰਦੇ ਹੋ ਕਿ ਪੰਜਾਬੀ ਇੰਡਸਟਰੀ ਨੇ ਤੁਹਾਨੂੰ ਬਹੁਤ ਕੁਝ ਦਿੱਤਾ, ਤਾਂ ਇਹਦੇ ਨਾਲ ਤੁਸੀਂ ਰਿਸਪੋਂਸੀਬਿਲਟੀ ਵੀ ਫੀਲ ਕਰਦੇ ਹੋ?
ਜੀ
ਕਿਉਂਕਿ ਅਸੀਂ ਤੁਹਾਡੀ ਕੋਈ ਵੀ ਫਿਲਮ ਵੇਖੀਏ, ਭਾਵੇਂ ਉਹਦੇ 'ਚ ਹਾਸਾ ਹੁੰਦਾ ਪਰ ਮੈਸੇਜ ਜ਼ਰੂਰ ਹੁੰਦਾ ਕਿ ਇਹ ਰਿਸਪੋਂਸੀਬਿਲਟੀ ਹੈ ਕਿ ਇਹਨੇ ਮੈਨੂੰ ਬਹੁਤ ਕੁਝ ਦਿੱਤਾ ਤਾਂ ਮੈਂ ਰਿਵਰਟ ਦੇ ਵਿੱਚ ਚੰਗਾ ਹੀ ਪਰੋਸਾਂ।
ਜੀ ਜੀ ਬਿਲਕੁਲ ਜੀ, ਕਿਉਂਕਿ ਪੰਜਾਬੀ ਇੰਡਸਟਰੀ ਨੇ ਇੰਨਾ ਕੁਛ ਦਿੱਤਾ, ਹਰ ਇੱਕ ਐਸ਼ੋ ਆਰਾਮ ਜੋ ਕਿ ਕਰ ਰਹੇ ਹਾਂ ਤਾਂ ਪੰਜਾਬੀ ਇੰਡਸਟਰੀ ਕਰਕੇ ਹਾਂ, ਪੰਜਾਬੀ ਮਾਂ ਬੋਲੀ ਕਰਕੇ ਹਾਂ। ਅਤੇ ਸਾਡਾ ਵੀ ਇਹੀ ਫਰਜ਼ ਬਣਦਾ ਪੰਜਾਬੀ ਪ੍ਰਤੀ ਵੀ ਕਿ ਅਸੀਂ ਵੱਧ ਤੋਂ ਵੱਧ ਪ੍ਰਚਾਰ ਪੰਜਾਬੀ ਦਾ ਕਰੀਏ ਔਰ ਵਧੀਆ ਤੋਂ ਵਧੀਆ ਸਬਜੈਕਟਸ ਲੈ ਕੇ ਆਈਏ, ਜਾਂ ਤਾਂ ਕਿ ਜਿਹੜੇ ਬੱਚੇ ਦੇਖਣ। ਜਿਵੇਂ ਹੁਣ ਸਾਡੀ ਇਹ Kuriyan Jawan Bapu Preshaan 2 ਫਿਲਮ ਹੈ, ਇਹਦੇ ਵਿੱਚ ਬਹੁਤ ਵੱਡਾ ਮੈਸੇਜ ਹੈ।
ਹਾਂਜੀ।
ਇੱਕ ਮੈਸੇਜ ਨਹੀਂ, ਕਾਫੀ ਸਾਰੇ ਮੈਸੇਜਿਸ ਨੇ ਜਿਹੜੇ ਲੋਕ ਦੇਖ ਕੇ ਆਪਣੇ 'ਤੇ ਅਪਲਾਈ ਕਰਨਗੇ ਜਾਂ ਆਪਣੇ ਨਾਲ ਰਿਲੇਟ ਕਰਨਗੇ ਅਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੋਊ ਕਿ ਅਸੀਂ ਕੋਈ ਚੰਗਾ ਕੰਮ ਕੀਤਾ।
ਅੱਛਾ, ਮੈਨੂੰ ਲੱਗਦਾ ਬੜੀਆਂ ਸੀਰੀਅਸ ਜਿਹੀਆਂ ਗੱਲਾਂ ਹੋ ਗਈਆਂ ਤੇ ਮੈਂ ਨਾ ਕੁਝ ਬੁਝਾਰਤਾਂ ਲੈ ਕੇ ਆਈ ਹਾਂ ਤੇ ਤੁਸੀਂ ਸਾਰਿਆਂ ਨੇ ਜਵਾਬ ਦੇਣੇ ਆ।
ਠੀਕ ਹੈ।
ਠੀਕ ਹੈ?
ਆਹ ਤਾਂ ਔਖਾ ਕੰਮ ਆ,
ਕੁੜੀਆਂ ਨੂੰ ਪੁੱਛਿਆ
ਪਾਪਾ ਜੀ ਹੈਲਪ ਕਰ ਦੇਣਾ।
ਮੇਰੇ ਤੋਂ ਕਦੇ ਨਹੀਂ ਬੁੱਝੀਆਂ ਜਾਂਦੀਆਂ, ਮੈਂ ਪਹਿਲਾਂ ਹੀ ਦੱਸ ਦਿੰਦੀ ਹਾਂ।
ਨਹੀਂ ਨਹੀਂ, ਬੜੀਆਂ ਸੌਖੀਆਂ ਜੀਆਂ। ਚਲੋ, ਰੈਡੀ?
ਯੈਸ।
ਇਹ ਪੇਪਰ ਪਾਇਆ ਹੁੰਦਾ ਨਾ ਜਿਵੇਂ, ਚਲੋ।
ਇਹਨੇ ਜਿਵੇਂ ਸੁਰ ਲੈਣਾ ਹੁੰਦਾ ਨਾ।
ਅੱਛਾ, ਨਹੀਂ, ਉਹ ਫਿਰ ਨਾਲ ਸਿੰਗਰ ਵੀ ਬੈਠੇ ਆਲੇ ਦੁਆਲੇ, ਹਨਾ?
ਸਹੀ ਗੱਲ ਆ।
ਤੇ ਫਿਰ ਕੀ ਪਤਾ ਕਿੱਧਰੋਂ ਆਇਆ ਜੀ ਵੀ ਚੱਕੋ ਕੋਰਸ।
ਹਾਂ ਬਿਲਕੁਲ।
ਹਾਂ, ਕੋਰਸ ਹੀ ਚੱਕ ਰਿਹਾ ਸੀ।
ਸੋ ਅੱਛਾ, ਮੇਰੀ ਪਹਿਲੀ ਬੁਝਾਰਤ ਹੈ, ਉਹ ਕੀ ਚੀਜ਼ ਹੈ ਜੋ ਤੁਸੀਂ ਦੁਬਾਰਾ ਨਹੀਂ ਦੇਖ ਪਾਉਂਦੇ?
ਜਿਹੜਾ ਚੁਟਕਲਾ ਹੈ ਨਾ, ਉਹ ਇੱਕ ਵਾਰੀ ਸੁਣਿਆ ਜਾ ਸਕਦਾ, ਜਾਂ ਕੋਈ ਕਾਮੇਡੀ ਸੀਨ ਹੈ, ਦੂਜੀ ਵਾਰ ਨਹੀਂ ਦੇਖਿਆ ਜਾ ਸਕਦਾ।
ਨਹੀਂ ਨਹੀਂ।
ਹੋਰ ਕੀ ਹੈ?
ਦੱਸੋ ਦੱਸੋ।
ਦੁਬਾਰਾ ਨਹੀਂ ਦੇਖ ਸਕਦੇ।
ਜਿਹੜਾ ਇੱਕ ਸੈਕਿੰਡ ਪਹਿਲਾਂ ਸਮਾਂ ਬੀਤ ਗਿਆ।
ਓਏ,
Very good.
ਕੀ ਬਾਤ ਹੈ!
ਵਾਹ ਅਨੂ।
ਕਿੱਡੀ ਇੰਟੈਲੀਜੈਂਟ ਹੈ ਤੂੰ, ਲੱਗਦੀ ਹੈ ਨਹੀਂ ਜਮੀ।
ਅੱਛਾ, ਇਹ ਸਹੀ ਸੀਗਾ ਇਹੀ?
ਬਿਲਕੁਲ ਸਹੀ ਹੈ।
ਤੁਸੀਂ ਆਪਣਾ ਪਾਸ ਨਹੀਂ
ਸਹੀ ਗੱਲ ਬਾਤ।
ਕੀ ਬਾਤ ਹੈ, ਚਲੋ।
ਅੱਛਾ, ਉਹ ਕਿਹੜੀ ਚੀਜ਼ ਹੈ ਜਿਹਦਾ ਸਿਰ ਹੈ, ਪੂੰਛ ਹੈ ਪਰ ਪੈਰ ਨਹੀਂ, ਪੇਟ ਹੈ, ਅੱਖਾਂ ਹੈ ਪਰ ਕੰਨ ਨਹੀਂ?
ਮੇਰੇ ਤੋਂ ਤਾਂ ਨਹੀਂ ਹੁੰਦਾ ਬਈ, ਤੁਸੀਂ ਦੇਖ ਲਓ।
ਜਿਹਦਾ ਕੋਈ ਸਿਰ ਪੈਰ ਨਹੀਂ?
ਨਹੀਂ, ਜਿਹਦੀ ਕੋਈ ਐਵੇਂ ਦੀ ਚੀਜ਼ ਜਿਹਦਾ ਸਿਰ ਹੈ, ਪੂੰਛ ਹੈ ਪਰ ਪੈਰ ਨਹੀਂ, ਪੇਟ ਹੈ, ਅੱਖਾਂ ਹੈ ਪਰ ਨੱਕ ਕੰਨ ਨਹੀਂ।
ਮੱਛੀ ਤਾਂ ਨਹੀਂ ਕਿਤੇ?
ਮੈਨੂੰ ਲੱਗਦਾ ਨਾਨ ਲਿਵਿੰਗ ਥਿੰਗ ਹੀ ਹੋਣੀ ਕੋਈ।
ਹਾਂ।
ਨਹੀਂ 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 ਨਹੀਂ, ਲਿਵਿੰਗ ਥਿੰਗ ਹੈ।
ਸੱਪ ਸੁੱਪ?
ਆ ਯੈਸ, ਵਾਹ, ਕੀ ਬਾਤ ਹੈ!
ਕਿੰਨਾ ਰੈਂਡਮ ਸੀ ਨਾ।
ਸੱਪ ਸੁੱਪ।
ਨਹੀਂ ਆ ਵੀ ਮੱਛੀ ਦੇ ਪੈਰ ਹੁੰਦੇ ਆ ਪਰ? ਹਾਂ, ਹੁੰਦੇ ਆ ਉਹਦੇ ਤਾਂ ਮੇਰਾ ਖਿਆਲ ਹੈ, ਹਾਂ।
ਸੱਪ ਦੇ ਨਹੀਂ।
ਸੱਪ ਦੇ।
ਸੱਪ ਦੇ ਨਹੀਂ ਹੁੰਦੇ। ਅੱਛਾ, ਦੱਸੋ, ਅਜਿਹੀਆਂ ਦੋ ਭੈਣਾਂ ਇਕੱਠੀਆਂ ਹੱਸਦੀਆਂ, ਇਕੱਠੀਆਂ ਰੋਂਦੀਆਂ ਪਰ ਕਦੇ ਮਿਲਦੀਆਂ ਨਹੀਂ।
ਅੱਖਾਂ।
ਯੈਸ, ਕੀ ਬਾਤ ਹੈ!
ਵਾਹ।
ਅੱਛਾ, ਮੰਨਤ ਨਾ ਐਵੇਂ ਜਿਹੜਾ ਬੈਕ ਬੈਂਚਰ ਨਹੀਂ ਹੁੰਦਾ ਵਿਚਾਰਾ।
ਪਰ ਇੱਕ ਨਾ ਬੈਕ ਬੈਂਚਰਸ ਦੇ ਲਈ ਕਪੂਰ ਸਾਹਿਬ ਨੇ ਇੱਕ ਬੜਾ ਵਧੀਆ ਗੱਲ ਲਿਖੀ ਹੈ। ਕਹਿੰਦੇ ਜਿਹੜੇ ਮੂਹਰੇ ਬੈਂਚਾਂ ਤੇ ਬੈਠੇ ਹੁੰਦੇ ਆ, ਉਹਨਾਂ ਦੇ ਕੋਲੇ ਸਾਰੇ ਸਵਾਲਾਂ ਦੇ ਜਵਾਬ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਟੀਚਰ ਨੇ ਪੁੱਛਣਾ ਹੈ। ਪਰ ਜਿਹੜੇ ਬੈਕ ਬੈਂਚਰਸ ਹੁੰਦੇ ਆ, ਉਹਨਾਂ ਕੋਲੇ ਸਾਰੀਆਂ ਸਮੱਸਿਆਵਾਂ ਦੇ ਹੱਲ ਹੁੰਦੇ ਆ।
ਵਾਹ, ਸਹੀ ਗੱਲ ਹੈ। ਚੋਰੀ ਚੋਰੀ ਰੋਟੀ ਕਿਵੇਂ ਖਾਣੀ ਆ? ਮੈਂ ਵੀ ਬੈਕ ਬੈਂਚਰ ਸੀ।
ਨਹੀਂ, ਮੈਂ ਤੇ ਆਪ ਸੀਗੀ।
ਮੈਂ ਵੀ।
ਜੇ ਬੁੱਕ ਨਹੀਂ ਹੈਗੀ ਤਾਂ ਦੂਜੇ ਬੰਦੇ ਤੋਂ ਬੁੱਕ ਕਿਵੇਂ ਫੜਨੀ, ਮੈਡਮ ਛਿੱਤਰ ਨਾ ਮਾਰੇ।
ਹਾਂ, ਬਿਲਕੁਲ, ਸਾਨੂੰ ਇੰਨਾ ਟਾਈਮ ਮਿਲ ਜਾਂਦਾ ਹੁੰਦਾ ਸੀਗਾ। ਅੱਛਾ, ਹਨੇਰੇ ਕਮਰੇ ਦੇ ਵਿੱਚ ਇੱਕ ਮੋਮਬੱਤੀ, ਇੱਕ ਲਾਲਟਨ ਤੇ ਇੱਕ ਦੀਵੇ ਦੇ ਨਾਲੋਂ ਸਭ ਤੋਂ ਪਹਿਲਾਂ ਤੁਸੀਂ ਕੀ ਜਲਾਓਗੇ?
ਮਾਚਿਸ।
Yes.
I'm back in the game.
ਸਹੀ ਗੱਲ।
ਕੀ ਬਾਤ ਹੈ!
ਹਾਂ।
ਅੱਛਾ, ਸਿਰ ਵੀ ਨਹੀਂ, ਪੈਰ ਵੀ ਨਹੀਂ, ਪਰ ਦੌੜਦਾ ਜ਼ਰੂਰ ਹੈ।
ਦਿਮਾਗ ਨਹੀਂ, ਸੌਰੀ।
ਹਾਂ।
ਸਮਾਂ।
ਦਿਮਾਗ ਵੀ ਹੈ।
ਸਮਾਂ।
ਹਾਂ, ਦਿਮਾਗ।
ਸਮਾਂ ਵੀ ਹੈ।
ਹਾਂ, ਸਮਾਂ ਵੀ, ਦਿਮਾਗ ਵੀ। ਹੱਥ ਮਿਲਾ ਬ్రో।
ਓਕੇ, ਉਹ ਕੀ ਹੈ ਜਿੱਥੇ ਸ਼ਹਿਰ ਹੈ ਪਰ ਰੌਣਕ ਨਹੀਂ, ਨਦੀਆਂ ਨੇ ਪਰ ਪਾਣੀ ਨਹੀਂ, ਜੰਗਲ ਹੈ ਪਰ ਹਰਿਆਲੀ ਨਹੀਂ, ਮਕਾਨ ਨੇ ਪਰ ਲੋਕ ਨਹੀਂ?
ਚੰਨ।
ਤੇ ਸੜਕਾਂ ਨੇ ਤੇ ਉੱਥੇ ਵਹੀਕਲ ਨਹੀਂ।
ਨਹੀਂ, ਚੰਨ ਤੇ ਸੜਕਾਂ ਕਿੱਥੇ? ਬਈ ਮੈਂ ਤਾਂ ਬਾਹਰ ਆ।
ਪੈ ਗਿਆ ਤਾਂ।
ਉੱਪਰ ਕਿਸੇ ਪਲੈਨਟ ਦੀ ਗੱਲ ਤਾਂ ਨਹੀਂ ਹੋ ਰਹੀ ਜਾਂ ਆਸਮਾਨ ਦੀ?
ਨਹੀਂ।
ਸਵਰਗ ਤਾਂ ਨਹੀਂ?
ਨਹੀਂ।
ਇਹ ਔਖਾ ਹੈ।
ਸੜਕਾਂ ਨੇ ਪਰ ਵਾਹੀਕਲ ਨਹੀਂ।
ਸੜਕਾਂ ਨੇ।
ਕੋਈ ਹਿੰਟ ਦੇਣਾ ਚਾਹੋਗੇ?
ਹਾਂ, ਮਾੜਾ ਜਿਹਾ ਤਾਂ ਦੋ।
ਕੋਈ?
ਚੱਕਰ ਪੈ ਗਿਆ ਇਹ ਤਾਂ।
ਹੋ ਸਕਦਾ ਆਪ ਨੂੰ ਨਾ ਪਤਾ ਹੋਵੇ।
ਨਹੀਂ ਨਹੀਂ, ਮੈਨੂੰ ਪੂਰੀ ਤਿਆਰੀ ਨਾਲ ਆਇਆ ਨਾ ਅਸੀਂ।
ਇਹ ਕੀ?
ਅੱਛਾ, ਇੱਕ ਵਾਰ ਰਿਪੀਟ ਕਰੋ ਤੁਸੀਂ।
ਓਕੇ।
ਹਾਂ, ਹੁਣ ਦੱਸੂਗੀ।
ਥੋੜਾ ਹਿੰਟ ਦੇ ਦਿਓ ਪਹਿਲਾਂ। ਕੀ ਚੀਜ਼ ਹੈ?
ਉਹ ਕੀ ਹੈ ਜਿੱਥੇ ਸ਼ਹਿਰ ਹੈ ਪਰ ਰੌਣਕ ਨਹੀਂ, ਨਦੀਆਂ ਨੇ ਪਰ ਪਾਣੀ ਨਹੀਂ, ਜੰਗਲ ਹੈ ਪਰ ਹਰਿਆਲੀ ਨਹੀਂ, ਮਕਾਨ ਨੇ ਪਰ ਲੋਕ ਨਹੀਂ, ਸੜਕਾਂ ਨੇ ਪਰ ਵਾਹੀਕਲ ਨਹੀਂ?
ਸੋਚ ਤਾਂ ਜੋ ਮਰਜ਼ੀ ਬਣਾ ਲੈ।
ਮੈਂ ਯੈਸ।
Map map.
Map, ਹਾਂ।
Yes, right.
Nice.
ਕੀ ਬਾਤ ਹੈ!
ਕਿਹਨੇ ਕਿਹਾ ਮੈਂ?
ਇਹ ਇਧਰੋਂ ਦੀ ਆਈ ਹੈ।
ਮੈਂ ਕਿਹਾ ਇਹ ਇੰਨੀ ਸਿਆਣੀ ਹੋ ਗਈ।
ਸੋ ਬਹੁਤ ਵਧੀਆ ਤੁਸੀਂ ਜਵਾਬ ਦਿੱਤੇ ਆ, ਹਾਂ।
ਕਿਆ ਬਾਤ ਹੈ। Thank you.
ਸੋ ਜੀ, ਬਹੁਤ ਵਧੀਆ ਤੁਸੀਂ ਸਾਰਿਆਂ ਨੇ ਜਵਾਬ ਦਿੱਤੇ ਆ ਤੇ ਸਾਡੀ ਟੀਮ ਜਿਹੜੀ ਹੈ ਬੜੀ ਹੀ ਇੰਟੈਲੀਜੈਂਟ ਹੈ। ਵਾਹ, ਤਾੜੀਆਂ ਤਾੜੀਆਂ। ਸੋ ਹੁਣ ਮੈਂ ਚਾਹਾਂਗੀ ਅਵਨੂਰ, ਤੁਹਾਡੀ ਬਹੁਤ ਪਿਆਰੀ ਜੀ ਆਵਾਜ਼ ਹੈ ਤੇ ਤੁਸੀਂ ਇੱਕ ਗੀਤ ਸੁਣਾ ਦਿਓ ਤੇ ਭਾਜੀ ਤੁਸੀਂ ਵੀ ਸਾਥ ਦਿਓ।
ਆਪਣੀ ਮੂਵੀ ਵਾਲਾ ਹੀ ਗਾਈਏ, ਮੂਵੀ ਵਾਲਾ ਗਾਣਾ।
ਚੱਲ ਹਾਂ।
ਹਾਂ।
ਪੁੱਤਾਂ ਨਾਲੋਂ ਵੱਧ ਕੇ ਪਿਆਰੀਆਂ ਨੇ ਬਾਪੂ ਰਾਜਾ ਧੀਆਂ
ਹੁੰਦੀਆਂ, ਰਾਜ ਦੁਲਾਰੀਆਂ ਨੇ ਹੁੰਦੀਆਂ।
ਪੁੱਤਾਂ ਨਾਲੋਂ
ਵੱਧ ਕੇ ਪਿਆਰੀਆਂ ਨੇ ਹੁੰਦੀਆਂ, ਧੀਆਂ ਰਾਜ ਦੁਲਾਰੀਆਂ ਨੇ ਹੁੰਦੀਆਂ।
ਬਾਪੂ ਰਾਜਾ ਧੀ ਤੇ ਬਾਪੂ ਦੋ ਜਣੇ ਇੱਕ ਦੂਜੇ ਲਈ ਹੀ ਬਣੇ, ਧੀ ਤੇ ਬਾਪੂ ਦੋ ਜਣੇ ਇੱਕ ਦੂਜੇ ਲਈ ਹੀ ਬਣੇ। ਮੋਹ ਤੇ ਪਿਆਰ ਦਿਲਾਂ ਦੇ ਵਿੱਚੋਂ
ਡੁੱਲ ਡੁੱਲ ਕੇ ਪੈਂਦਾ, Kuriyan Jawan ਹੋਈਆਂ Bapu Preshaan ਸ਼ਾਨ ਰਹਿੰਦਾ, Kuriyan Jawan ਹੋਈ Bapu Preshaan ਪਰੇਸ਼ਾਨ ਪਰੇਸ਼ਾਨ ਰਹਿੰਦਾ।
ਪਰੇਸ਼ਾਨ ਪਰੇਸ਼ਾਨ
ਕੀ ਬਾਤ ਹੈ!
ਬਹੁਤ ਸੋਹਣਾ, ਬਹੁਤ ਸੋਹਣਾ। ਸੋ ਜੀ, ਹੁਣ ਤੁਹਾਡੇ ਤੋਂ ਇਜਾਜ਼ਤ ਲੈਣੀ ਚਾਹਾਂਗੀ ਤੇ ਜਾਣ ਤੋਂ ਪਹਿਲਾਂ ਕੋਈ ਖਾਸ ਮੈਸੇਜ, ਸੰਦੇਸ਼ ਦੇਣਾ ਚਾਹੋ ਫੈਨਸ ਨੂੰ?
ਬਸ ਜੀ, 8 ਤਰੀਕ ਨੂੰ, ਜਾਣੀ ਕਿ 8 ਅਗਸਤ ਨੂੰ ਸਾਡੀ ਫਿਲਮ ਆ ਰਹੀ ਹੈ ਜੀ, Kuriyan Jawan Bapu Preshaan ਸੋ ਜ਼ਰੂਰ ਦੇਖਣ ਜਾਣਾ।
2। ਚਾਰ ਹੋ ਗਏ।
ਜੀ, ਸੋ ਜੀ ਤੁਸੀਂ ਜ਼ਰੂਰ ਦੇਖਣ ਜਾਣੀ ਹੈ, ਰੱਖੜੀ ਦਾ ਮੌਕਾ ਆ।
ਉਹ ਸੱਚ, ਹਾਂ।
ਤੇ
ਰੱਖੜੀ ਦਾ ਮੌਕਾ ਹੈ, ਜਿਹੜੇ ਭਰਾ ਨੇ ਆਪਣੀਆਂ ਭੈਣਾਂ ਨੂੰ ਗਿਫਟ ਦੇ ਵਿੱਚ ਫਿਲਮ ਦਿਖਾਓ ਤੇ ਬੜਾ ਵਧੀਆ ਲੱਗੂਗਾ। ਕੱਲੀ ਫਿਲਮ ਦਾ ਨਾਲ ਨਾ ਸਾਰ ਦਿਓ, ਪੈਸੇ ਪੂਸੇ ਵੀ, ਹੋਰ ਵੀ ਗਿਫਟ ਜ਼ਰੂਰ ਦਿਓ।
ਤੇ ਨਾਲ ਇਹ ਵੀ ਗਿਫਟ।
ਹਾਂ, ਨਾਲ ਇਹ ਵੀ ਗਿਫਟ ਦਿਓ।
ਫੈਮਿਲੀ ਨਾਲ ਤੁਸੀਂ ਬਹੁਤ ਪਿਆਰਾ ਟਾਈਮ ਸਪੈਂਡ ਕਰੋਗੇ। ਜ਼ਰੂਰ ਦੇਖਣ ਜਾਇਓ ਤੇ ਤਾਂ ਹੀ ਤੁਹਾਨੂੰ ਪਤਾ ਲੱਗਣਾ ਹੈ ਕਿ ਇਹਨਾਂ ਜਵਾਨ ਕੁੜੀਆਂ ਦਾ ਬਾਪੂ ਪਰੇਸ਼ਾਨ ਕਿਉਂ ਹੈ।
ਬਿਲਕੁਲ।
Kuriyan Jawan Bapu Preshaan
2।